ਸਤਿ ਸ਼੍ਰੀ ਅਕਾਲ ਦੋਸਤੋ, Instagram ਤੇ ਅਕਸਰ ਆਪਾਂ ਦੇਖਦੇ ਰਹਿੰਦੇ ਹਾਂ Robin stud farm ਦੀਆਂ ਅਪਡੇਟਾਂ ਤੁਹਾਨੂੰ ਮਿਲਦੀਆਂ ਰਹਿੰਦੀਆਂ ਨੇ। ਆਪਾਂ ਮਾਘੀ ਦੇ ਮੇਲੇ ਤੇ ਖੜੇ ਹਾਂ, ਭੀੜ ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ। ਮੇਰੇ ਨਾਲ ਉਹ ਭੈਣ ਮੌਜੂਦ ਆ Robin stud farm ਤੋਂ ਰੋਬਿਨ, ਤੇ ਗੱਲਬਾਤ ਕਰਾਂਗੇ ਕਿਵੇਂ ਸ਼ੌਂਕ ਪਿਆ ਤੇ ਕਿਵੇਂ ਸਾਰੀ ਇਹ ਸ਼ੌਂਕ ਨੂੰ ਅੱਗੇ ਬਰਕਰਾਰ ਰੱਖਿਆ ਜਾ ਰਿਹਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਭੈਣੇ, ਕਿਵੇਂ ਸ਼ੌਂਕ ਪਿਆ ਇਸ ਚੀਜ਼ ਵੱਲ, ਕਿਵੇਂ ਆਉਣਾ ਹੋਇਆ? ਇੱਕ ਕੁੜੀ ਦੇ ਜਦੋਂ ਇੱਕ ਕੁੜੀ ਇਸ ਪਾਸੇ ਆਉਂਦੀ ਆ ਤਾਂ ਬੜੇ ਲੋਕਾਂ ਨੂੰ ਐਂ ਲੱਗਦਾ ਯਾਰ ਕਿ ਇਹ ਮੁੰਡਿਆਂ ਦਾ ਕਿੱਤਾ ਜਾਂ ਮੁੰਡਿਆਂ ਦੇ ਸ਼ੌਂਕ ਆ, ਪਰ ਤੁਹਾਨੂੰ ਇਸ ਪਾਸੇ ਕਿਵੇਂ ਆਉਣਾ ਹੋਇਆ?
ਅ ਹਾਂਜੀ। ਫਸਟ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ ਪੇਰੈਂਟਸ ਹੈਗੇ ਹੈ ਨਾ, ਮੇਰੇ ਪਾਪਾ ਹੈਗੇ, ਮੇਰੇ ਮੰਮਾ ਹੋ ਗਏ, ਹੋਰ ਪੇਰੈਂਟਸ ਹੋ ਗਏ, ਉਹਨਾਂ ਨੇ ਕਿਤੇ ਕੁੜੀ ਤੇ ਮੁੰਡੇ ਦੇ ਵਿੱਚ ਕੋਈ ਫਰਕ ਹੀ ਨਹੀਂ ਰੱਖਿਆ।
ਹੂੰ
ਤੇ ਬਾਕੀ ਜਿਹੜੇ ਮੇਰੇ ਪਾਪਾ, ਉਹਨਾਂ ਨੂੰ ਵੀ ਸ਼ੁਰੂ ਤੋਂ ਸੌ ਸ਼ੌਂਕ ਸੀ ਤੇ ਮੇਰੇ ਪਹਿਲਾਂ ਦਾਦੂ ਵੀ ਰੱਖਦੇ ਹੁੰਦੇ ਸੀਗੇ ਘੋੜੀਆਂ।
ਵੈਰੀ ਗੁੱਡ, ਠੀਕ ਠੀਕ ਹੈ।
ਤੇ ਉਸ ਤੋਂ ਬਾਅਦ ਮੈਨੂੰ ਪਾਪਾ ਨੇ ਹੌਲੀ ਹੌਲੀ, ਮਤਲਬ ਪਹਿਲਾਂ ਮੈਂ ਘੱਟ ਆਉਂਦੀ ਹੁੰਦੀ ਸੀ, ਮੈਨੂੰ ਇੰਨਾ ਸ਼ੌਂਕ ਹੈ ਨਹੀਂ ਸੀ ਘੋੜੀਆਂ ਦਾ, ਮੈਨੂੰ ਜਾਨਵਰਾਂ ਦਾ ਕਰੇਜ਼ ਹੈ ਨਹੀਂ ਸੀ, ਮਤਲਬ ਘੱਟ ਸੀਗਾ।
ਹੂੰ
ਫਿਰ ਮੈਨੂੰ ਹੌਲੀ ਹੌਲੀ ਪਾਪਾ ਨੇ ਕਿਹਾ ਤੇ ਐਂ ਕਰਦੇ ਕਰਦੇ ਜਿਵੇਂ ਆਪਾਂ ਵੱਡੇ ਹੋਈ ਗਏ, ਜਿਵੇਂ ਜਾਨਵਰਾਂ ਦੇ ਵਿੱਚ ਹੀ ਰਹਿੰਦੇ ਗਏ, ਉਵੇਂ ਉਵੇਂ ਮੈਨੂੰ ਸ਼ੌਂਕ ਪੈਂਦਾ ਗਿਆ ਤੇ ਹੁਣ ਮੈਨੂੰ ਘੋੜੀਆਂ ਦਾ ਸ਼ੌਂਕ ਹੈਗਾ।
ਹੂੰ। ਹੂੰ।
ਪਰ ਕੋਲੀ ਘੋੜੀਆਂ ਦਾ ਨਹੀਂ, ਬਾਕੀ ਜਾਨਵਰਾਂ ਦਾ ਵੀ ਸ਼ੌਂਕ ਹੈਗਾ।
ਨਾਲ ਨਾਲ ਸਾਰੇ ਹੀ ਚੱਲਦੇ।
ਹਾਂਜੀ।
ਤੇ ਜਿਆਦਾ ਮਾਰਵਾੜੀ ਜਾਂ ਨੁਕਰੀ?
ਆਪਣੇ ਕੋਲ ਦੋਨੋਂ ਹੀ ਨੇ।
ਦੋਵੇਂ ਹੀ ਆ।
ਹਾਂਜੀ।
ਤੁਹਾਡਾ ਫੇਵਰੇਟ ਕਿਹੜਾ ਸਰ?
ਮੇਰੇ ਦੋਨੋਂ ਹੀ ਫੇਵਰੇਟ ਹੈ, ਆਪਾਂ ਦੋਨੋਂ ਹੀ ਰੱਖੇ ਹੋਏ ਆ।
ਠੀਕ ਆ। ਤੇ ਰਾਈਡਿੰਗ ਤੇ ਕਿਹੜੇ ਸਭ ਤੋਂ ਵੱਧ ਪਸੰਦ ਕਰਦੇ?
ਰਾਈਡਿੰਗ ਤੇ ਆਪਣੇ ਕੋਲ ਅਬਲਕ ਘੋੜੀ ਹੈਗੀ ਇੱਕ, ਉਹ ਕਰਦੇ ਹੁੰਦੇ ਆ, ਤੇ ਪੰਜ ਕਲਿਆਣੀ ਘੋੜੀ ਆਪਣੀ ਘਰੇ ਹੈਗੀ ਆ, ਮੀਨਾਕਸ਼ੀ ਮਾਰਵਾੜੀ ਘੋੜੀ ਆ, ਉਸ ਤੇ ਰਾਈਡਿੰਗ ਕਰਦੇ ਹੁੰਦੇ।
ਹੂੰ ਠੀਕ ਹੈ। ਹੂੰ। ਲੰਬੀ ਰਾਈਡ ਹੁਣ ਤੱਕ ਕਿਹੜੀ ਰਹੀ ਹੈ ਸਭ ਤੋਂ ਲੰਬੀ?
ਲੰਬੀ ਰਾਈਡ ਮੈਂ ਅੱਜ ਤੱਕ ਅਬਲਕ ਘੋੜੀ ਤੇ ਕੀਤੀ ਹੈ, ਜ਼ੋਇਆ ਆਪਣੇ ਨਾਲ, ਆਪਣੇ ਇੱਥੇ ਹੈਗੀ ਆ, ਆਪਾਂ ਸੇਲ ਲਈ ਲੈ ਕੇ ਆਏ ਆ, ਉਸ ਤੇ ਸਾਰਿਆਂ ਤੋਂ ਲੰਮੀ ਰਾਈਡ ਕੀਤੀ ਆ।
ਠੀਕ ਹੈ। ਹੂੰ ਠੀਕ ਹੈ। ਜਿਵੇਂ ਫਰੈਂਡ ਸਰਕਲ ਹੁੰਦਾ, ਤੁਹਾਡੀਆਂ ਹੋਰ ਵੀ ਹੋਣਗੀਆਂ ਸਹੇਲੀਆਂ, ਉਹ ਤੁਹਾਨੂੰ ਇਹ ਗੱਲ ਬਾਰੇ ਕਹਿੰਦੀਆਂ ਨਹੀਂ ਕਿ ਤੂੰ ਕਿੱਧਰ ਰੋਬਿਨ, ਜਾਂ ਤੇ ਤੁਹਾਨੂੰ ਦੇਖ ਕੇ ਕੋਈ ਹੋਰ ਲੱਗ ਜਾ ਹੁਣ ਨਾਲ ਇਸ ਕੰਮ 'ਚ?
ਉਹ ਹਾਂ, ਨਹੀਂ, ਮੈਨੂੰ ਕਹਿੰਦੀਆਂ, ਮਤਲਬ ਲੱਗਣ ਵਾਲੀ ਗੱਲ ਤਾਂ ਮੈਨੂੰ ਅੱਜ ਤੱਕ ਪਤਾ ਨਹੀਂ ਲੱਗੀ। ਵੈਸੇ ਕਹਿੰਦੀਆਂ ਜ਼ਰੂਰ ਆ ਮੈਨੂੰ।
ਹੂੰ
ਮੈਂ ਸਕੂਲ ਜਾਂਦੀ ਹਾਂ ਨਾ, ਮੇਰੇ ਟੀਚਰਸ ਵੀ ਬਹੁਤ ਐਪਰੀਸ਼ੀਏਟ ਕਰਦੇ ਆ ਮੈਨੂੰ, ਮੇਰੇ ਫਰੈਂਡਸ ਵੀ ਵਾਧੂ ਮਤਲਬ ਵਧੀਆ ਐਪਰੀਸ਼ੀਏਟ ਕਰਦੇ ਆ।
ਹੂੰ
ਤੇ ਕੋਈ ਵੀ ਮਤਲਬ ਐਂ ਫਰਕ ਨਹੀਂ ਸਮਝਦਾ ਵੀ ਰੋਬਿਨ ਤੂੰ ਕੁੜੀ ਆ, ਤੂੰ ਕਿੱਧਰ ਐਂ ਘੋੜੀਆਂ ਦੇ ਕੰਮਾਂ 'ਚ ਫਸੀ ਗਈ ਆ, ਵੀ ਇੱਧਰ ਘੋੜੀਆਂ ਦਾ ਕਿੱਧਰ ਸਾਂਭੀ ਗਈ ਆ, ਤੂੰ ਆਪਦਾ ਕੰਮ ਕਰ, ਹਨਾ।
ਹੂੰ
ਕੋਈ ਇੱਥੋਂ ਤੱਕ।
ਕਈ ਕੁੜੀਆਂ ਕਈ ਕੁੜੀਆਂ ਐਵੇਂ ਹੁੰਦੀਆਂ ਨਾ ਵੀ ਕੁੜੀਆਂ ਚਾਹੁੰਦੀਆਂ ਹੁੰਦੀਆਂ ਪਰ ਉਹਦੇ ਮਾਂ ਪਿਓ ਨਹੀਂ ਚਾਹੁੰਦੇ ਹੁੰਦੇ। ਤੁਹਾਡਾ ਇਹ ਗੋਡ ਗਿਫਟ ਕਹਿ ਸਕਦੇ ਆਪਾਂ ਵੀ ਮਾਂ ਪਿਓ ਜਿਹੜਾ ਸਾਥ ਦੇ ਰਿਹਾ ਹਨਾ।
ਹਾਂਜੀ, ਜ਼ਰੂਰ, ਗੋਡ ਗਿਫਟ। ਹਾਂਜੀ।
ਤੇ ਇਸ ਦੇ ਬਾਰੇ ਦੱਸਿਓ ਡਿਟੇਲ ਇਹਦੇ ਬਾਰੇ।
ਇਹ ਆਪਣੇ ਮਾਰਵਾੜੀ ਵਛੇਰਾ ਹੈਗਾ।
ਠੀਕ ਹੈ।
ਹਾਂਜੀ, ਉੱਨੀ ਮਹੀਨਿਆਂ ਦਾ, ਤੇ ਦੇਵਰਾਜ ਦੇ ਦੇਵਰਾਜ ਦਾ ਪੁੱਤ ਹੈ ਤੇ ਦਿਲਬਾਗ ਦਾ ਪੁੱਤ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ, ਜਿਹੜੀ ਇਹਦੀ ਮਾਂ ਉਹ ਰਤਨਾਕਰ ਲਾਈਨ ਦੀ ਹੈ।
ਠੀਕ ਹੈ।
ਹਾਂਜੀ, ਕਾਟ ਕਾਟ ਪਲੱਸ ਇਹਦੀ ਹਾਈਟ ਹੈਗੀ।
ਠੀਕ ਹੈ। ਤੇ ਇਹ ਇਹ ਤੁਹਾਡਾ ਫੇਵਰੇਟ?
ਹਾਂਜੀ।
ਠੀਕ ਹੈ। ਤੇ ਨੁਕਰੀ ਦੇ ਵਿੱਚ ਜੇ ਆਪਾਂ ਗੱਲ ਕਰੀਏ, ਸੰਭਾਲਣੀ ਇਹ ਸੌਖੀ ਹੈ ਜਾਂ ਨੁਕਰੀ ਸੌਖੀ ਹੈ ਜਾਂ ਦੋਵਾਂ ਦਾ ਨਾਰਮਲੀ?
ਸੰਭਾਲ ਤਾਂ ਉਹਨੂੰ ਦੋਨੋਂ, ਜਦੋਂ ਕੋਈ ਵੀ ਜਾਨਵਰ ਆ, ਉਹ ਸੰਭਾਲ ਤਾਂ ਮੰਗਦਾ ਹੀ ਆ।
ਹੂੰ
ਤੇ ਵੈਸੇ ਬਾਕੀ ਐਂ ਹੁੰਦਾ ਵੀ ਜਿਹੜੀ ਨੁਕਰੀ ਘੋੜੀ ਹੁੰਦੀ ਆ ਹਨਾ, ਉਹਦੀ ਜਿਹੜੀ ਚਿੱਟਾਪਣ ਹੁੰਦਾ, ਉਹਦੇ ਵਿੱਚ ਗੁਲਾਬੀਪਨ ਦਾ ਜ਼ਿਆਦਾ ਧਿਆਨ ਰੱਖਣਾ ਪੈਂਦਾ ਤੇ ਉਹਨੂੰ ਜ਼ਿਆਦਾ ਪੋਲਿਸ਼ ਵਗੈਰਾ ਦੇਣੀ ਪੈਂਦੀ ਆ।
ਹੂੰ ਹੂੰ
ਬਾਕੀ ਉਵੇਂ ਮਾਰਵਾੜੀ ਦਾ ਵੀ ਸੇਮ ਹੀ ਹੁੰਦਾ ਸੰਭਾਲ ਤਾਂ, ਕਿਉਂਕਿ ਜਾਨਵਰ ਮੰਗਦਾ ਹੀ ਆ।
ਹੂੰ।
ਐਂ ਤਾਂ ਹੈ ਨੀ ਗਾ ਵੀ ਆਪਾਂ ਲੈ ਆਵਾਂਗੇ, ਕਿੱਲੇ ਤੇ ਬੰਨ੍ਹ ਦਾਂਗੇ ਤੇ ਉਹ ਤੋਂ ਬਾਅਦ ਉਹਨੂੰ ਕਿਤੇ ਵੇਖਣਾ ਹੀ ਨਹੀਂਗਾ ਕੀ ਕਰੀ ਜਾਂਦਾ, ਕੀ ਨਹੀਂ ਕਰਦਾ। ਸੰਭਾਲ ਤਾਂ ਜਾਨਵਰ ਮੰਗਦਾ ਹੀ ਆ।
ਘਰ ਦੇ ਵਿੱਚ ਰੋਬਿਨ ਸੰਭਾਲਦੀ ਹੈ ਸਾਰੇ ਜਾਨਵਰ ਜਾਂ ਬਾਕੀ?
ਮੈਂ ਵੈਸੇ ਤਾਂ ਸਕੂਲ ਚਲੀ ਜਾਂਦੀ ਹਾਂ, ਮੈਂ ਛੁੱਟੀ ਵਾਲੇ ਦਿਨ ਕਰਵਾਉਂਦੀ ਹੁੰਦੀ ਹਾਂ।
ਠੀਕ ਹੈ।
ਬਾਕੀ ਮੇਰੇ ਪਾਪਾ ਜੌਬ ਕਰਦੇ ਆ ਤੇ ਚਾਚੂ ਘਰੇ ਹੁੰਦੇ ਆ, ਬਾਕੀ ਆਪਣੇ ਵੀਰੇ ਵੀ ਲੱਗੇ ਹੋਏ ਆ, ਉਹ ਬਹੁਤ ਸੰਭਾਲ ਕਰਦੇ।
ਹੂੰ। ਜਦੋਂ ਫਸਟ ਟਾਈਮ ਘੋੜੀ ਤੇ ਬੈਠੇ ਸੀ ਤੇ ਉਦੋਂ ਦਿਲ 'ਚ ਡਰ ਜਾ ਨਹੀਂ ਸੀਗਾ ਵੀ ਇਹ ਡੇਗਣਾ ਪਵੇ ਜਾਂ ਐਵੇਂ?
ਹਾਂਜੀ, ਮੈਂ ਫਸਟ ਟਾਈਮ ਬੈਠੀ ਸੀਗੀ, ਮੈਂ ਹੁਣ ਹੈਗੀ ਹਾਂ ਸੋਲਾਂ ਸਾਲ ਦੀ, ਮੈਂ ਗਿਆਰਾਂ ਬਾਰਾਂ ਸਾਲ ਦੀ ਬੈਠੀ ਸੀ ਫਸਟ ਟਾਈਮ।
ਹੂੰ
ਉਦੋਂ ਆਪਣੇ ਪਿੰਡ 'ਚ ਸਾਂਝੀ ਘੋੜੀ ਸੀਗੀ ਕਿਸੇ ਦੇ, ਆਪਣੇ ਨਾਲ ਹੀ ਸਾਂਝੀ ਸੀ ਉਹਨਾਂ ਦੀ, ਤੇ ਮੈਂ ਉਹ ਘੋੜੀ ਤੇ ਬੈਠੀ ਸੀ।
ਠੀਕ ਹੈ। ਹੂੰ।
ਉਹ ਘੋੜੀ ਆਪਣੇ ਘਰੇ ਆਈ ਸੀਗੀ ਤੇ ਫਸਟ ਵਾਰ ਤਾਂ ਮੈਨੂੰ ਬਹੁਤ ਡਰ ਲੱਗਿਆ, ਅੱਗੋਂ ਫੜੀ ਹੋਈ ਸੀ ਚਾਚੂ ਨੇ, ਤੇ ਜਦੋਂ ਮੈਂ ਉਹਨਾਂ ਨੇ ਤੋਰਿਆ ਤੇ ਮੈਨੂੰ ਇੰਨਾ ਡਰ ਲੱਗਿਆ ਬਸ।
ਠੀਕ ਹੈ। ਹੂੰ
ਤੇ ਪਰ ਹੌਲੀ ਹੌਲੀ ਪਰ ਮੇਰਾ ਡਰ ਨਿਕਲਦਾ ਗਿਆ ਜਦੋਂ ਆਪਾਂ ਜਾਨਵਰਾਂ ਦੇ ਵਿੱਚ ਹੀ ਰੱਖਣ ਲੱਗ ਗਏ, ਜਾਨਵਰ ਰੱਖਣ ਲੱਗ ਗਏ ਤੇ ਜਾਨਵਰਾਂ ਦੇ ਵਿੱਚ ਰਹਿਣ ਲੱਗ ਗਏ।
ਠੀਕ ਹੈ। ਘੋੜੀਆਂ ਨੂੰ ਲੈ ਕੇ ਰੋਬਿਨ ਦਾ ਫਿਊਚਰ ਪਲਾਨ ਕੀ ਹੈ?
ਘੋੜੀਆਂ ਨੂੰ ਲੈ ਕੇ ਤਾਂ ਵੇਖੋ, ਹੁਣ ਪਹਿਲਾਂ ਤਾਂ ਮੇਰਾ ਘੋੜੀਆਂ ਦੇ ਸ਼ੌਂਕ ਤੋਂ ਪਹਿਲਾਂ ਅਬਰੋਡ ਦਾ ਪਲਾਨ ਸੀਗਾ, ਪਰ ਉਹ ਮੈਂ ਕੈਂਸਲ ਕਰਤਾ ਕਿਉਂਕਿ ਮੈਨੂੰ ਆਏਂ ਆ ਵੀ ਮੈਂ ਘੋੜੀਆਂ ਦੇ ਵਿੱਚ ਹੀ ਰਵਾਂ।
ਠੀਕ ਹੈ। ਹੂੰ
ਹੁਣ ਮੈਨੂੰ ਆਏਂ ਆ ਵੀ ਅੱਗੇ ਮੈंने ਡਿਸਾਈਡ ਨਹੀਂ ਗਾ, ਪਰ ਮੈਂ ਜੋ ਵੀ ਕਰੂੰਗੀ ਆਪ ਮਤਲਬ ਘੋੜੀਆਂ ਨੂੰ ਸ਼ੌਂਕ ਨੂੰ ਨਾਲ ਰੱਖ ਕੇ ਕਰੂੰ।
ਠੀਕ ਹੈ।
ਹਾਂਜੀ।
ਜੋ ਵੀ ਫਿਊਚਰ ਪਲਾਨ ਭਾਵੇਂ ਆਮਦਨ ਨੂੰ ਲੈ ਕੇ ਜਾਂ ਜੌਬ ਵਗੈਰਾ ਦਾ ਹੈ ਕਿ ਬਿਜ਼ਨਸ ਹੀ ਕਰਨਾ?
ਹਾਂ। ਨਹੀਂ, ਹਜੇ ਤੱਕ ਕੋਈ ਕਲੀਅਰ ਨਹੀਂ ਗਾ।
ਕਲੀਅਰ।
ਨਹੀਂ।
ਠੀਕ ਹੈ। ਸੋ ਦੋਸਤੋ, ਇਹ ਗੱਲਾਂ ਬਾਤਾਂ ਸੀਗੀਆਂ, ਇਹ ਤਾਂ ਗੱਲਾਂ ਬਾਤਾਂ ਹੋਈਆਂ ਨੇ ਕਿਉਂਕਿ ਇੱਕ ਭੈਣ ਦਾ ਇਸ ਕਿੱਤੇ ਦੇ ਵਿੱਚ ਆਉਣਾ ਤੇ ਆਪਦੇ ਸ਼ੌਂਕ ਨੂੰ ਬਰਕਰਾਰ ਰੱਖਣਾ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਦੇ ਮਾਂ-ਪਿਓ ਦਾ ਉਹਨੂੰ ਸਾਥ ਦੇਣਾ। ਬਹੁਤ ਸਾਰੀਆਂ ਕੁੜੀਆਂ ਚਾਹੁੰਦੀਆਂ ਹੁੰਦੀਆਂ ਕਿ ਉਹ ਕੁਝ ਵੱਖਰਾ ਕਰਨ, ਪਰ ਕਿਤੇ ਨਾ ਕਿਤੇ ਸਾਡੇ ਸਮਾਜ ਦੀਆਂ ਗੱਲਾਂ ਬਾਤਾਂ ਤੇ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਹੋਣ ਵਾਲੀਆਂ ਕੁਰੀਤੀਆਂ, ਉਹ ਇਹ ਚੀਜ਼ਾਂ ਨੂੰ ਅੱਗੇ ਨਹੀਂ ਆਉਣ ਦਿੰਦੀਆਂ। ਅਸੀਂ ਧੰਨਵਾਦ ਕਰਦੇ ਹਾਂ ਰੋਬਿਨ ਦੇ ਫਾਦਰ ਮਦਰ ਨੂੰ ਵੀ, ਜਿਹੜੇ ਉਸ ਕਿੱਤੇ ਦੇ ਵਿੱਚ ਉਹਨਾਂ ਨੂੰ ਅੱਗੇ ਲੈ ਕੇ ਆਏ। ਸੋ ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।